ਮਾਤਾ ਹਰਦੇਈ ਨੈਸ਼ਨਲ ਕਾਲਜ਼ੀਏਟ ਸੀਨੀਅਰ ਸੈਕੰਡਰੀ ਸਕੂਲ ਮਾਛੀਵਾੜਾ ਵਿਖੇ ਤੀਆਂ ਦਾ ਤਿਉਹਾਰ ਬੜੀ ਸਰਦਾ ਧੂਮਧਾਮ ਨਾਲ ਮਨਾਇਆ ਗਿਆ। ਇਸ ਪ੍ਰੋਗਰਾਮ ਦਾ ਆਰੰਭ ਸਕੂਲ ਦੇ ਪ੍ਰਿੰਸੀਪਲ ਪ੍ਰੋਫੈਸਰ ਬਲਜੀਤ ਸਿੰਘ ਨੇ ਕੀਤਾ ਅਤੇ ਨਾਲ ਵਿਦਿਆਰਥੀਆਂ ਨੂੰ ਤੀਆਂ ਦੇ ਤਿਉਹਾਰ ਤੋਂ ਜਾਣੂ ਕਰਵਾਇਆ। ਸਮੁੱਚੇ ਸਕੂਲ ਦੀਆਂ ਵਿਦਿਆਰਥਣਾਂ ਨੇ ਤੀਆਂ ਦਾ ਤਿਉਹਾਰ ਮਨਾਉਂਦਿਆਂ ਨਾਲ ਹੀ ਵਾਤਾਵਰਣ ਬਚਾਓ ਦਾ ਨਾਅਰਾ ਵੀ ਲਾਇਆ ਏ। ਇਸ ਪ੍ਰੋਗਰਾਮ ਦੌਰਾਨ ਵਿਦਿਆਰਥੀਆਂ ਨੇ ਪੀਂਘ ਝੂਟੀ ਅਤੇ ਸਕੂਲ ਵਿੱਚ ਮਹਿੰਦੀ ਆਦਿ ਦੇ ਮੁਕਾਬਲੇ ਵੀ ਕਰਵਾਏ ਗਏ। ਇਸ ਪ੍ਰੋਗਰਾਮ ਨੂੰ ਚਾਰ ਚੰਦ ਲਾਉਂਦਿਆਂ ਵਿਦਿਆਰਥਣਾਂ ਨੇ ਗਿੱਧੇ ਭੰਗੜੇ ਦੇ ਨਾਲ-ਨਾਲ ਇਸ ਨੂੰ ਹੋਰ ਵੀ ਖੂਬਸੂਰਤ ਬਣਾ ਦਿੱਤਾ। ਸ੍ਰੀ ਮਾਛੀਵਾੜਾ ਸਾਹਿਬ ਤੋਂ ਰਾਜਦੀਪ ਸਿੰਘ ਅਲਵੇਲਾ ਦੀ ਰਿਪੋਰਟ।
ਹਾਂ ਹਾਂਜੀ ਪ੍ਰਿੰਸੀਪਲ ਸਾਹਿਬ, ਅੱਜ ਕੱਲ੍ਹ ਕੀ ਪ੍ਰੋਗਰਾਮ ਹੈ ਜੀ, ਕਿਸ ਤਰ੍ਹਾਂ ਦਾ ਜਿਹੜਾ ਕਰਿਆ ਗਿਆ?
ਅੱਜ ਦਾ ਜੀ ਇਹ ਤੀਆਂ ਦੇ ਸੰਬੰਧ ਦੇ ਵਿੱਚ ਜਿਹੜੀਆਂ ਪ੍ਰੋਗਰਾਮ ਸਕੂਲ ਵੱਲੋਂ ਹਰ ਸਾਲ ਕਰਵਾਇਆ ਜਾਂਦਾ ਹੈਗਾ, ਤੇ ਅਸੀਂ ਸਮਝਦੇ ਹਾਂ ਵੀ ਜਿਹੜਾ ਬੱਚਿਆਂ ਨੂੰ ਜਿੱਥੇ ਪੜ੍ਹਾਈ ਆ, ਉੱਥੇ ਨਾਲੋਂ ਨਾਲ ਉਹਨਾਂ ਦਾ ਜਿਹੜਾ ਹੱਸਣ ਖੇਡਣ ਦਾ, ਕਿਉਂਕਿ ਇਸ ਉਮਰ ਦੇ ਵਿੱਚ ਇਹ ਬੜਾ ਜ਼ਰੂਰੀ ਆ ਕਿ ਬੱਚਿਆਂ ਦੇ ਪੜ੍ਹਾਈ ਦਾ ਬੜਾ ਬੋਝ ਰਹਿੰਦਾ ਹੈ। ਇਸ ਕਰਕੇ ਉਹਨਾਂ ਦੀਆਂ ਜਿਹੜੀਆਂ ਮਨ ਦੀਆਂ ਭਾਵਨਾਵਾਂ ਨੇ, ਹੱਸਣਾ ਖੇਡਣਾ, ਜੋ ਵੀ ਉਹਨਾਂ ਪ੍ਰੋਗਰਾਮ ਕਰਦੇ ਆ, ਪੇਸ਼ ਕਰਦੇ ਆ, ਤੇ ਉਹਨੂੰ ਮੁੱਖ ਰੱਖ ਕੇ ਹਰ ਸਾਲ ਹੀ ਜਿਹੜਾ ਪ੍ਰੋਗਰਾਮ ਤੀਆਂ ਦਾ ਇਹ ਕਰਵਾਇਆ ਜਾਂਦਾ ਹੈ।
ਕਿਸ ਤਰ੍ਹਾਂ ਦੇ ਫੰਕਸ਼ਨ ਦੇ ਵਿੱਚ ਕੀ ਕੀ ਕਰਵਾਇਆ ਗਿਆ ਖਾਸ?
ਦੇਖੋ, ਇਹ ਬੱਚਿਆਂ ਦੇ ਆਪਣੇ ਆਪ ਹੀ ਇਹ ਬਹੁਤਾ ਕੋਈ ਲੰਮਾ ਟਾਈਮ ਨਹੀਂ, ਕੋਈ ਤਿੰਨ ਚਾਰ ਕੁ ਦਿਨ ਪਹਿਲਾਂ ਹੀ ਬੱਚੇ ਹੱਦ ਤੱਕ ਹੀ ਤਿਆਰੀ ਕਰਦੇ ਆ। ਕੋਈ ਜਿਸ ਤਰ੍ਹਾਂ ਦਾ ਉਹਨਾਂ ਦਾ ਕੋਈ ਛੋਟੇ ਕਿਸੇ ਗਾਣੇ ਦੇ ਉੱਤੇ ਕੋਈ ਉਹ ਕੋਈ ਐਕਸ਼ਨ Song ਵਗੈਰਾ ਨੇ, ਜਾਂ ਕੋਈ ਉਹਨਾਂ ਦੀ ਕੋਈ ਬੋਲੀਆਂ ਨੇ, ਜਾਂ ਹੋਰ ਉਹਨਾਂ ਦੇ ਕਿਸ ਤਰ੍ਹਾਂ ਦੇ ਕੋਈ ਆਪਣੇ ਆਪ ਹੀ ਉਹਨਾਂ ਦੀ ਬਹੁਤੀ ਦਖਲਅੰਦਾਜ਼ੀ ਨਹੀਂ ਕਰਦੇ, ਤੇ ਜਿਸ ਤਰ੍ਹਾਂ ਦਾ ਉਹਨਾਂ ਦਾ ਮਨ ਹੁੰਦਾ ਉਹ ਉਸ ਤਰ੍ਹਾਂ ਦਾ ਜਿਹੜਾ ਪ੍ਰੋਗਰਾਮ ਨੇ ਬੱਚੀਆਂ ਉਹ ਆਪਣਾ ਤਿਆਰ ਕਰ ਲੈਂਦੀਆਂ ਨੇ।
ਬੱਚਿਆਂ ਨੂੰ ਪ੍ਰਾਈਜ਼ ਵਗੈਰਾ ਡਿਸਟ੍ਰੀਬਿਊਸ਼ਨ ਇਸ ਤੋਂ ਬਾਅਦ ਕੋਈ ਜਿਹੜਾ ਸਾਲਾਨਾ ਜੋ ਹੁੰਦਾ ਉਹਦੇ
ਉਹਦੇ ਵਿੱਚ ਦੇਖੋ ਜੀ, ਬਾਅਦ ਦੇ ਵਿੱਚ ਜਿਹੜਾ ਜਿਹੜਾ ਸਾਲਾਨਾ ਪ੍ਰੋਗਰਾਮ ਆ ਬੜਾ ਵਧੀਆ ਜਿਹੜਾ ਉਹ ਹਰ ਸਾਲ ਹੀ ਕਰਵਾਉਂਦੇ ਆ, ਉਹਦੇ ਵਿੱਚ ਜਿਹੜਾ ਨਾਲ ਹੀ ਇਨਾਮ ਵੰਡ ਸਮਾਰੋਹ ਹੁੰਦਾ, ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੁੰਦਾ ਹੈਗਾ ਨਾਲ।
ਹਾਂਜੀ।
ਤੇ ਉਹਦੇ ਬੱਚਿਆਂ ਨੂੰ ਹਰ ਸਾਲ ਜਿਹੜੇ ਕੋਈ ਪੜ੍ਹਾਈ ਦੇ ਵਿੱਚ ਨੇ, ਖੇਡਾਂ ਦੇ ਵਿੱਚ ਨੇ, ਜਾਂ ਕੋਈ ਕਲਚਰਲ ਐਕਟੀਵਿਟੀ ਹੈਗੀਆਂ ਉਹਦੇ ਵਿੱਚ ਨੇ, ਜਿੱਥੇ ਵੀ ਕਿਤੇ ਬੱਚੇ ਕੋਈ ਲੈਂਦੇ ਆ ਉਹਦੇ ਵਿੱਚ ਭਾਗ ਜਾਂ ਪੋਜੀਸ਼ਨ ਆਉਂਦੀ ਆ, ਉਹਦੇ ਮੁਤਾਬਕ ਉਹਨਾਂ ਨੂੰ ਇਨਾਮ ਨੇ। ਤੇ ਅਸੀਂ ਹੋਰ ਵੀ ਇਸ ਤੋਂ ਬਿਨਾਂ ਜਿਹੜੇ ਬੱਚੇ ਮੈਰਿਟ 'ਚ ਆਉਂਦੇ ਆ ਉਹਨਾਂ ਨੂੰ ਵੀ ਅਸੀਂ ਪਿਛਲੀ ਵਾਰੀ ਇੱਕੀ ਇੱਕੀ ਹਜ਼ਾਰ ਰੁਪਇਆ, ਦੋ ਬੱਚੇ ਮੈਰਿਟ 'ਚ ਆਏ ਸੀ ਆਪਣੇ, ਇੱਕ ਕਮਰਸ ਦੀ ਬੱਚੀ ਸੀ ਤੇ ਇੱਕ ਸੀਗੀ ਆਪਣੇ ਦਸਵੀਂ ਦੀ, ਉਹਨਾਂ ਦੋਨਾਂ ਲੜਕੀਆਂ ਨੂੰ ਅਸੀਂ ਇੱਕੀ ਇੱਕੀ ਹਜ਼ਾਰ ਰੁਪਇਆ ਮੈਰਿਟ ਦੇ ਵਿੱਚ ਆਉਣ ਤੇ ਦਿੱਤਾ ਜੀ।
ਹੋਰ ਕੁਝ ਕਹਿਣਾ ਚਾਹੋਗੇ ਜੀ? ਸੁਨੇਹਾ, ਸਮਾਜ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜੀ?
ਬਸ ਠੀਕ ਆ ਜੀ, ਇਸ ਤਰ੍ਹਾਂ ਕਹਿੰਦਾ ਜਿਹੜਾ ਸਮਾਜ ਇੱਕ ਜਿਹੜੀਆਂ ਬੱਚੀਆਂ ਨੇ ਜੀ, ਇਹ ਅਸੀਂ ਦੇਖੋ ਜਿਹੜਾ ਸਕੂਲ ਹੈ ਬੱਚਿਆਂ ਲਈ ਬੜਾ ਆਪਾਂ ਕਹੀਏ ਕਿਸਮ ਦਾ ਵਰਦਾਨ ਹੈ। ਤੇ ਅਸੀਂ ਜਿਹੜਾ ਬੱਚਿਆਂ ਦੇ ਇੱਥੇ ਹਰ ਪੱਖ ਤੋਂ ਉਹਨਾਂ ਦਾ ਧਿਆਨ ਰੱਖੀਦਾ, ਉਹਨਾਂ ਦੀ ਹਰ ਸਮੱਸਿਆ ਸੁਣੀਦੀ ਆ। ਤੇ ਇਹੀ ਇਹਦਾ ਵਜ੍ਹਾ ਸੀ ਕਿ ਵੀ ਅਸੀਂ ਉਹਦੀ ਸਮੱਸਿਆਵਾਂ ਸੁਣਦੇ ਹਾਂ, ਕੋਈ ਉਹਨਾਂ ਦੇ ਕਿਸੇ ਵੀ ਕਿਸਮ ਦੀ ਦਿੱਕਤ ਆਉਂਦੀ ਆ ਉਹਨਾਂ ਬੱਚਿਆਂ ਨੂੰ, ਸੋ ਅਸੀਂ ਉਹਨਾਂ ਨੂੰ ਮਨੋਵਿਗਿਆਨਕ ਤੌਰ 'ਤੇ ਉਹਨਾਂ ਦੀ ਬੱਚਿਆਂ ਦਾ ਮਨਾਂ ਨੂੰ ਬੁੱਝ ਕੇ ਉਹਨਾਂ ਦਾ ਹਰ ਮਸਲੇ ਦਾ ਹੱਲ ਕਰੀਦਾ। ਕੋਸ਼ਿਸ਼ ਕਰੀਦੀ ਆ ਵੀ ਉਹ ਜਿਹੜੀ ਹੈ ਆਪਣੀ ਸਿਹਤ ਵੀ ਚੰਗੀ ਰੱਖਣ, ਤੇ ਕਦੇ ਉਹ ਮਤਲਬ ਸਿਹਤ ਚੰਗੀ ਤਦੇ ਉਹ ਪੜ੍ਹਨਗੀਆਂ। ਸੋ ਬੱਚਿਆਂ ਦਾ ਸਾਰੇ ਪੱਖਾਂ ਤੋਂ ਸਕੂਲ ਦੇ ਵਿੱਚ ਜਿਹੜਾ ਹੈ ਧਿਆਨ ਆ ਉਹ ਰੱਖਿਆ ਜਾਂਦਾ ਜੀ। ਅਸੀਂ ਕਹਿੰਦੇ ਹਾਂ ਬੱਚਿਆਂ ਨੇ ਜਿਹੜੀਆਂ ਉਹ ਸਮਾਜ ਦੇ ਵਿੱਚ ਸਿਹਤ ਚੰਗੀ ਰੱਖਣ, ਸੋਚ ਚੰਗੀ ਰੱਖਣ, ਤਦ ਹੀ ਅਸੀਂ ਜਿਹੜਾ ਸਾਡਾ ਸਮਾਜ ਆ ਉਹ ਤਰੱਕੀ ਕਰ ਸਕਦਾ ਜੀ।
ਹਾਂਜੀ, ਕੀ ਨਾਮ ਹੈ ਬੇਟਾ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਰਸ਼ਦੀਪ ਭੰਗੂ ਹੈ।
ਥੱਲੇ ਰੱਖੋ ਥੋੜ੍ਹਾ। ਹਾਂਜੀ, ਅਹ ਕਿ- ਕਿਹੜੀ ਕਲਾਸ ਦੇ ਵਿੱਚ ਹੋ ਤੁਸੀਂ?
Plus two science.
ਅੱਛਾ ਜੀ, ਅੱਜ ਕੀ ਪਾਰਟਿਸਿਪੇਟ ਕੀਤਾ?
ਜੀ, ਅੱਜ ਅਸੀਂ ਮਿਸ ਤੀਜ 'ਚ ਪਾਰਟੀਸਪੇਟ ਕੀਤਾ।
ਹਾਂਜੀ, ਕਿਸ ਤਰ੍ਹਾਂ ਦਾ ਲੱਗਿਆ ਅੱਜ ਤੁਹਾਨੂੰ ਕ- ਸਕੂਲ ਦੇ ਵਿੱਚ?
ਬਹੁਤ ਵਧੀਆ ਲੱਗਿਆ ਜੀ। ਸਾਡੇ ਸਕੂਲ 'ਚ ਹਰ ਇੱਕ ਪ੍ਰੋਗਰਾਮ ਬਹੁਤ ਵਧੀਆ ਢੰਗ ਨਾਲ ਮਨਾਇਆ ਜਾਂਦਾ। ਸਾਨੂੰ ਬਹੁਤ ਵਧੀਆ ਲੱਗਦਾ। ਟੀਚਰ ਬਹੁਤ ਵਧੀਆ ਨੇ, ਸਾਡੀ ਹਰ ਇੱਕ ਗੱਲ ਸੁਣਦੇ ਨੇ। ਬਹੁਤ ਵਧੀਆ ਫੰਕਸ਼ਨ ਅਰੇਂਜ ਕੀਤੇ ਜਾਂਦੇ ਨੇ। ਸਾਨੂੰ ਹਰ ਤਰ੍ਹਾਂ ਦੇ ਮੌਕੇ ਦਿੱਤੇ ਜਾਂਦੇ ਨੇ ਆਪਣੇ ਆਪ ਨੂੰ ਸ਼ੋਅ ਕਰਨ ਦੇ।
ਕੀ ਕਿ ਸਟੱਡੀ ਤੋਂ ਇਲਾਵਾ, ਜਿਸ ਤਰ੍ਹਾਂ ਅੱਜ ਪੜ੍ਹਾਈ ਤੋਂ ਇਲਾਵਾ ਤੁਹਾਡਾ ਤੀਆਂ ਦਾ ਪ੍ਰੋਗਰਾਮ ਆ, ਖੇਡਾਂ ਵਿੱਚ ਵੀ ਕੁਝ ਕਰਦੇ ਹੋ ਤੁਸੀਂ?
ਹਾਂਜੀ, ਹਰ ਸਾਲ ਸਾਡੇ ਖੇਡਾਂ ਦਾ ਸਮਾਰੋਹ ਵੀ ਕਰਾਇਆ ਜਾਂਦਾ। ਹਰ ਬੱਚੇ ਨੂੰ ਮੌਕਾ ਦਿੱਤਾ ਜਾਂਦਾ ਹੈ ਆਪਣੀ ਕਾਬਲੀਅਤ ਨੂੰ ਪਛਾਣਨ ਦਾ। ਹਰ ਤਰ੍ਹਾਂ ਦੇ ਸਮਾਰੋਹ ਕਰਾਏ ਜਾਂਦੇ ਨੇ।
ਕੀ ਨਾਮ ਹੈ ਬੇਟਾ ਤੁਹਾਡਾ?
ਸਰ, ਮੇਰਾ ਨਾਮ ਗਗਨਦੀਪ ਕੌਰ ਹੈ।
ਹਾਂਜੀ, ਕਿਹੜੀ ਕਲਾਸ ਦੇ ਵਿੱਚ ਹੋ?
ਪਲੱਸ ਟੂ ਸਾਇੰਸ ਹੈ ਜੀ।
ਅੱਛਾ, ਕੀ ਕਿਸ ਤਰ੍ਹਾਂ ਦਾ ਅੱਜ ਲੱਗਿਆ ਤੁਹਾਨੂੰ ਪਾਰਟਿਸਿਪੇਟ ਕਰਕੇ, ਕੀ ਕੀਤਾ ਵਾ?
ਜੀ, ਮੈਨੂੰ ਬਹੁਤ ਵਧੀਆ ਲੱਗਿਆ ਪਾਰਟੀਸਪੇਟ ਕਰਕੇ। ਮੈਨੂੰ ਗਾਉਣ ਦਾ ਬਹੁਤ ਸ਼ੌਂਕ ਆ ਅਤੇ ਅੱਜ ਮੇਰਾ ਉਹ ਹੁਨਰ ਵੀ ਬਾਹਰ ਆ ਗਿਆ।
ਇਕੱਲਾ ਫੰਕਸ਼ਨਾਂ ਦੇ ਵਿੱਚ ਹੀ ਆ ਜਾਂ ਪਰ ਸਟੱਡੀ ਦੇ ਵਿੱਚ ਵੀ ਵਧੀਆ ਲੱਗ ਰਿਹਾ?
ਸਟੱਡੀ ਦੇ ਵਿੱਚ ਵੀ ਬਹੁਤ ਵਧੀਆ, ਸਾਰੇ ਟੀਚਰ ਬਹੁਤ ਫਰੈਂਡਲੀ ਨੇ, ਸਾਨੂੰ ਸਮਝਦੇ ਨੇ। ਜਦੋਂ ਅਸੀਂ ਬਾਰ-ਬਾਰ ਵੀ ਪੁੱਛਦੇ ਹਾਂ ਤਾਂ ਵੀ ਸਮਝਾ ਦਿੰਦੇ ਆ।
ਕੀ ਮੈਸੇਜ ਦੇਣਾ ਚਾਹੋਗੇ ਜੋ ਨਵੀਂ ਪੀੜ੍ਹੀ ਆ ਰਹੀ ਹੈ, ਬੱਚੇ ਤੁਹਾਡੇ ਤੋਂ ਹੋਰ ਨੇ, ਜਾਂ ਸਮਾਜ ਦੇ ਵਿੱਚ ਕਿਸ ਤਰ੍ਹਾਂ ਦਾ ਦੇਖ ਰਹੇ ਹੋ, ਧੀਆਂ ਨੂੰ ਲੈ ਕੇ ਕੀ ਕਹੋਗੇ, ਕਿਸ ਤਰ੍ਹਾਂ ਵਧੀਆ ਲੱਗ ਰਿਹਾ ਜਾਂ ਨਹੀਂ ਵੀ ਤੁਸੀਂ ਕਰੋ ਵਿਰਸੇ ਨਾਲ ਜੁੜੋ?
ਸਾਨੂੰ ਸਾਨੂੰ ਸਾਡੇ ਸਕੂਲ ਦੇ ਵਿੱਚ ਹਰੇਕ ਫੰਕਸ਼ਨ ਕਰਵਾਇਆ ਜਾਂਦਾ ਆ ਅਤੇ ਸਾਨੂੰ ਵਿਰਸੇ ਨਾਲ ਜੋੜਨ ਦੀ ਪੂਰੀ ਕੋਸ਼ਿਸ਼ ਕਰਦੇ ਨੇ। ਸਾਡੇ ਪ੍ਰਿੰਸੀਪਲ ਸਰ ਵੀ ਸਾਨੂੰ ਬਹੁਤ ਜ਼ਿਆਦਾ ਇਨਕਰੇਜ ਕਰਦੇ ਨੇ।
ਬੇਟਾ, ਕੀ ਨਾਮ ਹੈ?
ਮੇਰਾ ਨਾਮ ਰਜਨੀ, ਮੈਂ plus one commerce plus one arts ਦੀ ਵਿਦਿਆਰਥਣ ਹਾਂ। ਮੈਨੂੰ ਸਕੂਲ ਵਿੱਚ ਆ ਕੇ ਬਹੁਤ ਵਧੀਆ ਲੱਗਿਆ। ਸਾਡੇ ਟੀਚਰ ਸਾਡੇ ਨਾਲ ਫਰੈਂਡਲੀ ਰਹਿੰਦੇ ਨੇ। ਇੱਥੇ ਹਰੇਕ ਤਿਉਹਾਰ ਬਹੁਤ ਵਧੀਆ ਢੰਗ ਨਾਲ ਮਨਾਇਆ ਜਾਂਦਾ। ਹਰੇਕ ਫੈਸਿਲਿਟੀ ਦਿੱਤੀ ਜਾਂਦੀ ਹੈ ਸਾਨੂੰ। ਬੱਚਿਆਂ ਨਾਲ ਬਹੁਤ ਵਧੀਆ ਵਿਵਹਾਰ ਕੀਤਾ ਜਾਂਦਾ ਆ। ਸਾਨੂੰ ਕਿਸੇ ਪ੍ਰਕਾਰ ਦੀ ਤੰਗੀ ਨਹੀਂ ਹੈਗੀ। ਜੇ ਕੋਈ ਵੀ ਸਾਨੂੰ ਪ੍ਰੋਬਲਮ ਹੁੰਦੀ ਆ, ਅਸੀਂ ਪ੍ਰਿੰਸੀਪਲ ਸਰ ਨਾਲ ਸਾਂਝੀ ਕਰਦੇ ਹਾਂ, ਮੈਮ ਨਾਲ।
ਅੱਜ ਅੱਜ ਕਿਸ ਤਰ੍ਹਾਂ ਦਾ ਰਿਹਾ ਜਿਹੜਾ ਤੁਹਾਡਾ ਫੰਕਸ਼ਨ?
ਅੱਜ ਸਾਨੂੰ ਬਹੁਤ ਵਧੀਆ ਲੱਗਿਆ। ਸਾਨੂੰ ਹਰੇਕ ਪ੍ਰਕਾਰ ਦੇ ਇਹਨਾਂ ਨੇ ਮੌਕੇ ਦਿੱਤੇ। ਮਿਸ ਤੀਜ, ਅਸੀਂ ਹੋਰ ਬਹੁਤ ਸਾਡੇ ਫੰਕਸ਼ਨ ਹੁੰਦੇ ਆ ਸਕੂਲ 'ਚ, ਸਪੋਰਟਸ ਹੁੰਦੇ ਆ, ਐਨੂਅਲ ਹੁੰਦਾ ਆ। ਅਸੀਂ ਬਹੁਤ ਜ਼ਿਆਦਾ ਉੱਥੇ ਪਰਫੋਰਮੈਂਸ ਕਰਕੇ ਆ ਕਰਦੇ ਹਾਂ। ਸਪੋਰਟਸ ਵਿੱਚ ਅੱਗੇ ਆਉਣ ਦਾ ਮੌਕਾ ਵੀ ਮਿਲਦਾ ਆ। ਬਹੁਤ ਵਧੀਆ ਸਕੂਲ ਦੇ।